ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਦੂਜਾ ਸੂਆ ਵੱਛੀ ਦਿਖਾਵਾਂਗੇ, ਪੂਰੀ ਡਿਟੇਲ ਸ਼ੇਅਰ ਕਰਾਂਗੇ। ਦੂਜਾ ਸੂਆ ਇਹ ਸੂਈ ਆ, 4-5 ਘੰਟੇ ਪਹਿਲਾਂ ਇਹਦੀ ਡਿਲੀਵਰੀ ਹੋਈ ਆ। ਜੇਰ ਇਹਦੀ ਪੈ ਚੁੱਕੀ ਆ, ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਚੁੱਕੀ ਆ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਸੋਹਣਾ ਮੁੱਠੀ ਵਾਲਾ ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ ਹੈਗਾ, ਹੱਥਾਂ ਦੀ ਚਵਾਈ ਵਾਲਾ। ਬਹੁਤ ਠੰਡੀ ਸੀਲ ਆ। ਪਹਿਲਾਂ ਇਹਨੇ 16-17 ਕਿਲੋ ਦੁੱਧ ਪਾਇਆ ਹੋਇਆ ਹੈਗਾ। ਧਾਰਾਂ ਮਾਰ ਪੁੱਤ ਵੀ ਆ ਕਿਸਾਨ ਵੀਰੋ, ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣੇ ਆਪਾਂ। ਪੂਰੀ ਮੋਟੀ ਤੇ ਪੋਲੀ ਧਾਰ ਆ। ਮਗਰਲੇ ਥਣਾਂ ਦੀਆਂ ਮਾਰ ਦੇ ਪੁੱਤ, ਬਸ ਬਸ ਮਗਰ ਮਾਰ ਦੇ। ਆ ਮਗਰਲੇ ਥਣਾਂ ਦੀਆਂ ਧਾਰਾਂ ਦੇਖ ਸਕਦੇ ਹੋ ਤੁਸੀਂ, ਪੂਰੀ ਮੋਟੀ ਤੇ ਪੂਰੀ। ਬਸ ਵੀਰ ਛੱਡ ਦੇ ਪੁੱਤ, ਛੱਡ ਦੇ, ਛੱਡ ਦੇ। ਥਣਾਂ ਦੀ ਪੂਰੀ ਪਾਸ ਆ ਜੀ। ਬੌਲਾ ਪਿਆਇਆ ਹੋਇਆ ਹੈਗਾ, ਪਹਿਲਾਂ ਬੌਲਾ ਕੱਢਿਆ ਵੀ ਹੋਇਆ ਹੈਗਾ। ਪੂਰੀ ਠੰਡੀ ਸੀਲ ਆ। ਥੋੜ੍ਹਾ ਜਿਹਾ ਹਨੇਰਾ ਹੈਗਾ ਕਿਸਾਨ ਵੀਰੋ, ਆਪਾਂ ਸ਼ਾਮ ਨੂੰ 7:30 ਵਜੇ ਵੀਡੀਓ ਕਵਰ ਕਰ ਰਹੇ ਹਾਂ। ਤੋਰ ਕੇ ਦਿਖਾਉਣੇ ਤੁਹਾਨੂੰ ਵੱਛੀ। ਦੂਜਾ ਸੂਆ ਜਰਸੀ ਕ੍ਰਾਸ ਦੇ ਵਿੱਚ, ਪੂਰੀ ਠੰਡੀ ਸੀਲ, 16-17 ਕਿਲੋ ਦੁੱਧ ਨੇ ਪਾਇਆ ਹੋਇਆ ਪਲੂਣ ਨੇ। ਦੂਜਾ ਸੂਆ ਇਹ ਹੁਣ ਸੂਈ ਆ। ਘੁਮਾ ਲਾ ਪੁੱਤ ਇੱਧਰ ਨੂੰ, ਤੋਰ ਦੇ, ਉੱਧਰ ਨੂੰ ਤੋਰ ਦੇ। ਕਿਸਾਨ ਵੀਰੋ, ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਹਵਾਨਾ ਸੋਹਣਾ ਤਿਆਰ ਕੀਤਾ ਹੋਇਆ ਹੈਗਾ ਵਿੱਥ ਦੇ ਹਿਸਾਬ ਨਾਲ। ਚੰਗੀ ਸੇਵਾ ਦੇ ਨਾਲ ਐਤਕੀ 20 ਲੀਟਰ ਦੁੱਧ ਇਹ ਪਾ ਦੂਗੀ। ਜਿਹੜੇ ਮੇਰੇ ਵੀਰਾਂ ਨੂੰ ਇਹ ਵਹਿੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. Video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।